ਹੈਲੋ ਗਾਇਸ, ਇਹ ਆਪਣਾ ਨੌਵਾਂ ਵਲੌਗ ਆ। ਅੱਜ ਆਪਾਂ ਅੰਬ ਤੋਂ ਅੰਬ ਲਾਹ ਰਹੇ ਆ, ਦਿਖਾਉਂਦੇ ਆ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਤੁਸੀਂ, ਆਹ ਬੰਦੇ ਨੇ ਆਪਣੀ ਅੱਧਾ ਹਿੱਸਾ ਕੀਤਾ ਹੁੰਦਾ, ਇਹ ਅੰਬ ਦੀ ਰਾਖੀ ਰੱਖਦਾ ਹੁੰਦਾ ਗਾ। ਤੇ ਅੱਧੇ ਅੰਬ ਇਹ ਰੱਖਦਾ, ਅੱਧੇ ਆਪਾਂ ਰੱਖਦੇ ਆ। ਆਹ ਆਪਦੇ ਨਾਲ ਜਵਾਕ ਲਿਆਇਆ ਤਿੰਨ, ਇੱਕ ਤਾਂ ਚੜ੍ਹਿਆ ਵਾ, ਉਹ ਤਾਇਆ, ਉਹ ਟਾਂਗੀ ਨਾਲ ਲਾਹੀ ਜਾਂਦਾ। ਦੇਖ ਸਕਦੇ ਹੋ, ਇੰਨੇ ਅੰਬ ਹੋ ਗਏ ਆ, ਹਜੇ ਅੱਧੇ ਹੋਰ ਤੋੜਨ ਵਾਲੇ ਪਏ ਆ। ਆ ਤਾਂ ਮੁੰਡਾ ਬੈਠਾ ਗਾ, ਉਹ ਤਾਂਹੋਂ ਲਾਹੀ ਜਾਂਦਾ, ਉਹਦੇ ਤਾਇਆ ਜੀ ਟਾਂਗੀ ਨਾਲ ਲਾਹੀ ਜਾਂਦੇ ਆ। ਅਸੀਂ ਤਿੰਨੇ ਜਣੇ ਥੱਲੇ ਇਕੱਠੇ ਕਰੀ ਜਾਂਦੇ ਆਂਗੇ। ਚਲੋ ਦਿਖਾਉਂਦੇ ਆ ਜਦੋਂ ਤੁਹਾਨੂੰ ਸਾਰੇ ਤੋੜ ਲਏ ਅੰਬ, ਵੀ ਕਿੰਨੇ ਅੰਬ ਹੁੰਦੇ ਆਗੇ। ਆਸ-ਪਾਸ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਉਧਰ ਆਪਣਾ ਮੋਟਰਸਾਈਕਲ ਖੜਾ, ਉਧਰ ਤਾਇਆ ਜੀ ਦੀਆਂ ਬੱਕਰੀਆਂ ਆ ਰਹੀਆਂ, ਜੰਤਰ ਰਖਵਾ ਕੇ ਲਿਆ ਰਹੇ ਆ। ਚਲੋ ਦਿਖਾਵਾਂਗੇ ਤੁਹਾਨੂੰ ਜਦੋਂ ਸਾਰੇ ਅੰਬ ਤੋੜ ਲਏ। ਲਓ ਜੀ, ਆਪਾਂ ਅੰਬ ਤੋੜ ਲਏ ਆ, ਅੱਧੇ ਆਹ ਪਏ ਤੇ ਅੱਧੇ ਗੱਟੇ 'ਚ ਪਾ ਲਏ। ਇਹਨਾਂ ਦਾ ਹੁਣ ਅਚਾਰ ਚੂਰ ਪਾਵਾਂਗੇ ਆਪਾਂ, ਹੋਰ ਚਟਨੀ ਚੁਟਨੀ ਬਣਾ ਲਾਂਗੇ। ਇੱਧਰ ਚਾਚਾ ਜੀ ਬੈਠੇ ਆ, ਤਾਇਆ ਜੀ ਆ, ਤਾਏ ਦਾ ਕੁੱਤਾ ਬੈਠਾ ਗਾ। ਆਸ-ਪਾਸ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਅੰਬ ਵੀ ਦੇਖ ਸਕਦੇ ਹੋ ਆਪਣੇ, ਵਧੀਆ ਏ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।